ਅੱਜ ਆਪਾਂ ਖੜੇ ਆ ਸਰਪੰਚ ਡੇਅਰੀ ਫਾਰਮ ਅਰਨੌਲੀ।
ਹਾਂਜੀ, ਪਹਿਲਵਾਨ ਜੱਸਾ ਪੱਟੀ ਦਾ ਚੇਲਾ ਮਨਮੀਤ ਸਿੰਘ ਸਰੋਏ। ਇਹ ਦਾਤਰ ਨਾਲ ਆਪਾਂ ਨੇ ਕੱਖ ਵੱਢਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰੇ ਸਵੇਰੇ ਮੱਝਾਂ ਨੂੰ ਦਾਣਾ ਪਾਉਂਦੇ ਹੋਏ, ਸਾਰੀਆਂ ਦੀ ਚੁਆਈ ਕਰਕੇ ਇਹਨਾਂ ਨੂੰ ਹੁਣ ਦਾਣਾ ਪਾ ਰਹੇ ਹਾਂ ਜੀ। ਹੋ ਆਹ ਆਪਣੀਆਂ ਜਿਹੜੀਆਂ ਵਾਖੜ ਮੱਝਾਂ ਦੀ ਲਾਈਨ ਆ ਉਹ ਆ, ਇਹਨਾਂ ਦੀਆਂ ਕੱਟੀਆਂ। ਜਿਹੜੀਆਂ ਪਰਲੀਆਂ ਮੱਝਾਂ ਤਾਜ਼ੀਆਂ, ਉਹਨਾਂ ਦੀ ਧਾਰ ਕੱਢ ਲਈ ਸਾਰੀਆਂ ਦੀ, ਦਾਣਾ ਪਾ ਦਿਆ ਉਹਨਾਂ ਨੂੰ। ਸਾਰੀਆਂ ਮੱਲੋ ਮੱਲੀ ਦਾਣਾ ਖਾ ਰਹੀਆਂ, ਮਿੰਟੋ ਮਿੰਟੀ ਖੁਰਲੀ ਖਾਲੀ ਵੀ ਕਰਤੀ ਇਹਨਾਂ ਨੇ। ਆਹ ਦੇਖੋ, ਲਗਭਗ ਸਾਰੀਆਂ ਮੱਝਾਂ ਦਾਣਾ ਖਾ ਰਹੀਆਂ ਤੇ ਆਪਣਾ ਪੇਟ ਭਰ ਰਹੀਆਂ। ਸੋ ਇਹਨਾਂ ਨੂੰ ਵੀ ਹੁਣ ਪਾ ਦੇਣਾ। ਆ दाना चाहिए क्या तुमको? दाना चाहिए? डालेंगे डालेंगे, सबको डालेंगे। ਸੋ ਹੁਣ ਥੋੜ੍ਹੇ ਜਿਹੇ ਟਾਈਮ ਤੱਕ, ਅੱਧੇ ਘੰਟੇ ਬਾਅਦ ਇਹਨਾਂ ਨੂੰ ਪਾਣੀ ਪਿਲਾ ਕੇ ਬਾਹਰ ਕੱਢ ਦੇਣਾ। ਮੈਂ ਤੁਹਾਨੂੰ ਬਾਹਰ ਦਾ ਵਿਊ ਦਿਖਾਉਣਾ। ਆਹ ਦੇਖੋ ਜੀ, ਆਹ ਆਪਣਾ ਬਾਹਰ ਦਾ ਆਹ ਕੱਚੇ 'ਚ ਬਸ ਘੰਟੇ ਕੁ ਤੱਕ ਧੁੱਪ ਆ ਜਾਏਗੀ ਜਦੋਂ, ਫਿਰ ਇਹਨਾਂ ਨੂੰ ਬਾਹਰ ਕੱਢ ਦੇਂਗੇ ਸਾਰੀਆਂ ਨੂੰ। ਉਹ ਪੱਲੜ ਲੱਗੇ ਹੋਏ ਆ, ਆਹ ਉਰੇ ਕਿੱਲੇ ਗੱਡੇ ਹੋਏ ਆ ਸਾਰਿਆਂ ਦੇ। ਇੱਧਰ ਕੱਟੀਆਂ ਦਾ, ਇਹਨਾਂ ਨੂੰ ਖੁੱਲੀਆਂ ਛੱਡ ਦਿੰਦੇ ਆ ਬਾਹਰ। ਸੋ ਜਦੋਂ ਬਾਹਰ ਬਾਹਰ ਬੈਠੀਆਂ ਮੱਝਾਂ ਦੀ ਵੀਡੀਓ ਬਣਾਈ, ਫਿਰ ਦੁਬਾਰਾ ਹੀ ਰਿਕਾਰਡ ਕਰਾਂਗੇ। ਧੰਨਵਾਦ ਜੀ ਸਾਰਿਆਂ ਨੂੰ।
ਪਾਣੀ ਵੀ ਪਿਲਾ ਕੇ ਮੱਝਾਂ ਕੱਢ ਦਵਾਂਗੇ ਬਾਹਰ ਨੂੰ। ਪਾਣੀ ਵੀ ਪਿਲਾ ਕੇ ਕੱਢ ਦਵਾਂਗੇ ਬਾਹਰ ਨੂੰ। ਇਹਨਾਂ ਨੂੰ ਪਿਲਾਇਆ ਹੋਇਆ ਸਾਰੀਆਂ ਨੂੰ ਪਾਣੀ ਹੋਏ। ਕੱਟੀਆਂ ਨੂੰ ਪਾ ਕੇ ਦਾਣਾ ਬਿਠਾ ਦਿੱਤਾ ਏ। ਮੱਝਾਂ ਨੂੰ ਪਿਲਾ ਕੇ ਪਾਣੀ ਬਾਹਰ ਕੱਢ ਦਵਾਂਗੇ ਹੋਏ ਹੋਏ। ਬੰਦਾ ਚੱਕਣ ਗਿਆ ਹੋਇਆ ਏ ਪੱਲੜ ਉੱਪਰ, ਚੱਕ ਕੇ ਪੱਲੜ ਧੁੱਪ ਲਗਵਾ ਦੇਵਾਂਗੇ। ਹੇ ਹੇ।
ਦਾਣੇ ਵਾਲੇ ਚਵੱਚੇ ਵਿੱਚ ਦਾਣਾ ਪਾ ਦਿੱਤਾ ਏ। ਏ ਏ ਇੱਕ ਨੰਬਰ ਵਾਲਾ ਪੱਲੜ ਚੱਕ ਦਿੱਤਾ ਏ। ਹੋ।
ਉਹ ਮਾਸਟਰ ਦਾ ਮੁੰਡਾ ਆ ਗਿਆ ਏ। ਏ ਪਹਿਲਵਾਨ ਜੱਸਾ ਪੱਟੀ ਦਾ ਚੇਲਾ ਮਨਮੀਤ ਸਿੰਘ ਸਰੋਏ ਪਧਾਰ ਗਏ ਨੇ ਆਪਣਾ ਡੇਅਰੀ ਫਾਰਮ ਰਣੌਲੀ ਦੇ ਵਿੱਚ। ਸੋ ਇਹਨਾਂ ਦਾ ਸਵਾਗਤ ਕਰਦੇ ਹੋਏ ਆਪਾਂ ਵਿਸ਼ੇਸ਼ ਸਨਮਾਨ ਦਿੰਦੇ ਹਾਂ ਮਿਸਟਰ ਗੁਰਮੀਤ ਸਿੰਘ ਜੀ ਨੂੰ ਅਤੇ ਸੋਨੀ ਜੀ ਨਾਲ ਮੇਲ ਮਿਲਾਪ ਹੁੰਦਾ ਹੋਇਆ ਮਨਮੀਤ ਸਿੰਘ ਦਾ। ਇਹਨਾਂ ਨੂੰ ਅੱਜ ਆਪਾਂ ਸਨਮਾਨ ਵਜੋਂ ਇੱਕ ਕੱਟੀ ਗਿਫਟ ਵਿੱਚ ਦੇਣੀ ਆ। ਹਾਂਜੀ ਮਨਮੀਤ ਜੀ, ਕੀ ਹਾਲ ਚਾਲ ਨੇ?
ਹਾਂਜੀ। ਅਹ ਵਧੀਆ ਜੀ, ਤੁਸੀਂ ਦੱਸੋ ਜੀ?
ਵਧੀਆ ਜੀ ਵਧੀਆ, ਮਿਹਰਬਾਨੀ ਤੁਹਾਡੀ ਸਾਡੀ ਡੈਰੀ ਵਿੱਚ ਦਰਸ਼ਨ ਦੇਣ ਲਈ।
ਹਾਂਜੀ।
ਸੋ ਅਸੀਂ ਤੁਹਾਡਾ ਨਿੱਘਾ ਸਵਾਗਤ ਕਰਦੇ ਹੋਏ ਤੁਹਾਨੂੰ ਆਪਣਾ
ਹਾਂਜੀ। ਦਾਣਾ ਦੇ ਸਕਦੇ ਨੇ।
ਦਾਣੇ ਦਾਣੇ ਦੇ ਇਸ ਕੜੋਚੂ ਨਾਲ ਸਨਮਾਨਿਤ ਕਰਦੇ ਹਾਂ। ਸੋ ਮਨਮੀਤ ਸਿੰਘ ਜੀ, ਸਾਡਾ ਇਹ ਤੋਹਫਾ ਕਬੂਲ ਕਰੋ ਅਤੇ ਸਾਡੀ ਡੈਰੀ ਦੇ ਬਾਰੇ ਆਪਣੇ ਕੁਝ ਵਿਚਾਰ ਸਾਡੇ ਨਾਲ ਸਾਂਝੇ ਕਰੋ।
ਧੰਨ ਧੰਨਵਾਦ ਜੀ। ਤੇ ਅੱਜ ਆਪਾਂ ਖੜੇ ਹਾਂ ਸਰਪੰਚ ਡੇਅਰੀ ਫਾਰਮ ਅਰਨੌਲੀ।
ਹਾਂਜੀ,
ਅਹ ਮੈਂ ਇਹਨਾਂ ਨੂੰ ਕਾਫੀ ਟਾਈਮ ਤੋਂ ਜਾਣਦਾ ਹਾਂ।
ਠੀਕ ਹੈ ਜੀ।
ਇਹ ਅਹ ਦੂਰ ਤੋਂ ਮੇਰੇ ਭਰਾ ਲੱਗਦੇ ਨੇ।
ਦੂਰ ਤੋਂ ਕਿਵੇਂ ਜੀ? ਕਿੰਨੀ ਕੁ ਦੂਰ ਤੋਂ?
ਦੂਰ ਦੂਰ ਬਸ ਆ ਸੌ ਕੁ ਮੀਟਰ ਘਰ ਹੈ ਸਾਡਾ, ਸੌ ਕੁ ਮੀਟਰ।
ਚਾਰ ਸੌ ਮੀਟਰ, ਪੰਜ ਸੌ ਮੀਟਰ, ਇੱਕ ਕਿਲੋਮੀਟਰ, ਕਿੰਨੀ? ਕਿੰਨਾ ਜੀ? ਅੱਛਾ, ਠੀਕ ਹੈ ਜੀ,
ਹਾਂ ਜੀ। ਤੇ ਬਹੁਤ ਹੀ ਚੰਗੇ ਵੀਰ ਨੇ।
ਠੀਕ ਹੈ ਜੀ।
ਜੇ ਤੁਸੀਂ ਮੱਝ ਵੇਖਣੀ ਹੋਵੇ, ਤੁਸੀਂ ਲੈਣੀ ਹੋਵੇ, ਖਰੀਦਣੀ ਹੋਵੇ, ਵੇਖਣੀ ਹੋਵੇ, ਇੱਥੇ ਆ ਸਕਦੇ ਹੋ।
ਹਾਂਜੀ, ਲੈਣੀ ਹੋਵੇ, ਖਰੀਦਣੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ,
ਤੇ ਹੋਰ ਵੀ ਅਹ, ਸਾਡੇ ਚੈਨਲ ਸਰਪੰਚ ਡੇਅਰੀ ਫਾਰਮ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ।
ਠੀਕ ਹੈ ਜੀ। ਤੇ ਉਹਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ, ਜਿਵੇਂ ਮਰਜ਼ੀ ਕਰੋ, ਚਾਹੇ ਇਹ ਮਨਮੀਤ ਦਾ ਢਿੱਡ ਫੈਂਕ ਕੇ ਮਾਰੋ, ਚਾਹੇ ਕੁਛ ਮਰਜ਼ੀ ਕਰੋ, ਬਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਧੰਨਵਾਦ। ਫੋਰ the and ਮਾ ਫੋਰ ਦੀ ਫੋਰ ਦੀ ਵੀਰੇ, ਫੋਰ ਦੀ ਨਾ ਨਾ ਫੋਰ ਦੀ।
ਹੋਰ ਮਨਮੀਤ ਜੀ, ਕਿਵੇਂ ਚੱਲਦੀ ਹੈ ਜ਼ਿੰਦਗੀ?
ਹਾਂਜੀ। ਜ਼ਿੰਦਗੀ ਵੀਰੇ, ਕੱਲ ਪੇਪਰ ਹੈ।
ਕਿਹਦਾ ਕਿਹੜਾ ਪੇਪਰ ਹੈ?
ਮੋਰਲ ਸਾਇੰਸ ਤੇ ਆਰਟ ਦਾ ਜੀ।
ਆਪਾਂ ਆਪਣਾ ਫੇਸ ਵੀ ਦਿਖਾ ਦਿੰਦੇ ਆ ਵਿੱਚ।
ਹਾਂਜੀ ਹਾਂਜੀ।
ਕਿਹੜਾ ਪੇਪਰ ਹੈ ਜੀ ਕੱਲ੍ਹ?
ਕੱਲ ਨੂੰ ਵੀਰੇ ਆਪਣਾ ਮੋਰਲ ਸਾਇੰਸ ਦਾ ਪੇਪਰ ਹੈ।
ਠੀਕ ਹੈ ਜੀ।
ਹਾਂਜੀ।
ਸੋ ਵੱਡਿਆਂ ਦੀ ਤਾਂ ਤੁਸੀਂ ਆਗਿਆ ਕਰਦੇ ਨਹੀਂ ਹੈਗੇ। ਮੋਰਲ ਸਾਇੰਸ ਤੋਂ ਕੀ ਸਿੱਖਦੇ ਹੋ ਤੁਸੀਂ ਇਸ ਸਬਜੈਕਟ ਤੋਂ? ਦੱਸੋ। ਤੁਸੀਂ ਆ ਕੇ ਮੈਨੂੰ ਸਤਿ ਸ਼੍ਰੀ ਅਕਾਲ ਕਿਹਾ ਕਿਹਾ ਕੀ? ਮੋਰਲ ਸਾਇੰਸ ਪਾ ਫੇਲ ਹੋਵੋਗੇ ਤੁਸੀਂ, ਤੁਸੀਂ ਤਾਂ ਫੇਲ ਹੋਵੋਗੇ। ਕਿਹਾ ਤੁਸੀਂ ਸਤਿ ਸ਼੍ਰੀ ਅਕਾਲ ਕਿਹਾ?
ਕਰਦੀ।
ਕੀ ਮੋਰਲ ਸਾਇੰਸ?
ਮੈਂ ਮਾਫੀ ਚਾਹੁੰਦਾ ਹਾਂ। ਸਤਿ ਸ਼੍ਰੀ ਅਕਾਲ ਮੇਰੇ ਪ੍ਰਿਯ ਗੁਰਨੀਤ ਸਿੰਘ ਵੀਰ ਜੀ ਨੂੰ।
ਹਾਂਜੀ, ਪੈਰੀ ਹੱਥ ਕੌਣ ਲਾਊਗਾ?
ਹਾਂਜੀ। ਮੇਰੇ ਹੱਥ।
ਹਾਂਜੀ, ਸ਼ਾਬਾਸ਼, ਮੇਰਾ ਬੱਚਾ ਹੈ ਤੂੰ, ਮੇਰਾ ਬੱਚਾ ਹੈ ਤੂੰ।
ਹਾਂਜੀ ਹਾਂਜੀ। ਦੰਦ।
ਆਹ ਕਈ ਮੱਝਾਂ ਅੰਦਰ ਨਲਾ ਕੇ ਅੰਦਰ ਹੀ ਬੰਨੀਆਂ ਹੋਈਆਂ, ਧੁੱਪ ਲੱਗ ਰਹੀ ਹੈ ਇਹਨਾਂ ਨੂੰ। ਤੇ ਆ ਜਿਹੜੀਆਂ ਤਾਜ਼ੀਆਂ ਸੂਈਆਂ ਹੋਈਆਂ ਉਹਨਾਂ ਨੂੰ ਬਾਹਰ ਕੱਢਿਆ, ਬਾਕੀ ਜਿਹੜੀਆਂ ਬਾਖੜ ਮੱਝਾਂ ਉਹਨਾਂ ਨੂੰ ਵੀ ਬਾਹਰ ਕੱਢਿਆ। ਆਹ ਦੋਨੋਂ ਮੱਝਾਂ ਪੰਜ ਛੇ ਮਹੀਨਿਆਂ ਦੀਆਂ ਗੱਭਣਾਂ, ਇਹਨਾਂ ਨੂੰ ਵੀ ਬਾਹਰ। ਤੇ ਉਹ ਕੱਟੀਆਂ ਦਾ ਦਿਖਾਉਂਦੇ ਆ ਤੁਹਾਨੂੰ, ਖੁੱਲੀਆਂ ਛੱਡੀਆਂ ਹੋਈਆਂ। ਆਹ ਆਪਣਾ ਦਾਣੇ ਵਾਲਾ, ਆਹ ਦੇਖੋ, ਆਹ ਸਾਰੀ ਬਾਖੜ ਮੱਝ ਮੈਸਾਂ ਦੀ ਲਾਈਨ ਆ। ਤੇ ਧੋ ਧੂ ਕੇ ਸਾਰਾ ਕੁਝ ਕਰਕੇ, ਵੈਪਰ ਮਾਰ ਕੇ, ਇਹਨੂੰ ਸੁਕਾ ਕੇ ਫਿਰ ਦੁਪਹਿਰ ਨੂੰ ਇੱਕ ਦੋ ਵਜੇ ਅੰਦਰ ਬੰਨ੍ਹਦੇ ਆ ਸਾਰੀਆਂ ਨੂੰ। ਆਹ ਸਾਰੀਆਂ ਆਪਣੀਆਂ ਬਾਖੜ ਮੱਝਾਂ, ਆਹ ਦੇਖੋ, ਆਹ ਕੱਟੀਆਂ, ਇਹਨਾਂ ਨੂੰ ਖੁੱਲ੍ਹਾ ਛੱਡ ਦਿੰਦੇ ਆ ਕੱਚੇ 'ਚ। ਦੁਪਹਿਰ ਨੂੰ ਦੋ ਢਾਈ ਕੁ ਵਜੇ ਅੰਦਰ ਬੰਨ੍ਹਦੇ ਇਹਨਾਂ ਨੂੰ। ਆਹ ਸਾਰੀਆਂ ਦੋ ਵਜੇ ਤੱਕ, ਦੋ ਢਾਈ ਵਜੇ ਤੱਕ ਬਾਹਰ ਰਹਿੰਦੀਆਂ, ਫਿਰ ਦਾਣਾ ਪਾ ਕੇ ਇਹਨਾਂ ਨੂੰ ਅੰਦਰ ਬੰਨ੍ਹ ਦਿੰਦੇ ਆ ਜੀ। ਸੋ ਆਪਾਂ ਜਦੋਂ ਦੁਪਹਿਰ ਨੂੰ ਜਿਹੜਾ ਦਾਣਾ ਪਾਵਾਂਗੇ, ਉਸ ਟਾਈਮ ਫਿਰ ਵੀਡੀਓ ਇੱਕ ਬਣਾ ਲਾਂਗੇ, ਰਿਕਾਰਡ ਕਰ ਲਾਂਗੇ ਵੀ ਕਿਵੇਂ ਦਾਣਾ ਪਾਉਂਦੇ ਆ, ਕਿਵੇਂ ਕਰਦੇ ਆ ਸਭ ਕੁਝ। ਸੋ ਧੰਨਵਾਦ ਜੀ ਸਾਰਿਆਂ ਦਾ। ਇਹ ਗੱਡੀ ਲੋਡ ਕਰ ਲਈ ਹੈ ਕੱਖਾਂ ਦੀ, ਤੇ ਨਾਲ ਆਪਣਾ ਗਗਨ। ਗਗਨ ਜੀ, ਹੈਲੋ ਕਰ ਦਿਓ ਸਾਰਿਆਂ ਨੂੰ।
Hello guys.
Hello hello. ਇਹ ਦਾਤਰ ਨਾਲ ਆਪਾਂ ਨੇ ਕੱਖ ਵੱਢਿਆ, ਗੱਡੀ 'ਚ ਲੱਦਿਆ ਤੇ ਹੁਣ ਘਰ ਨੂੰ ਲੈ ਕੇ ਜਾਵਾਂਗੇ, ਮੱਝਾਂ ਨੂੰ ਪਾਵਾਂਗੇ। ਚਲੋ ਜੀ, ਧੰਨਵਾਦ, ਮਿਲਦੇ ਹਾਂ ਤੁਹਾਨੂੰ ਘਰੇ ਜਾ ਕੇ। Okay, tata, Good bye.
Good bye.
ਸ਼ਾਮ ਦਾ ਟਾਈਮ ਹੈ, ਮੱਝਾਂ ਦੀ ਚੁਆਈ ਕਰਕੇ ਇਹਨਾਂ ਨੂੰ ਹਰਾ ਪਾ ਕੇ ਆਪਾਂ ਤਿਆਰ ਪਰ ਤਿਆਰ ਖੜਾ ਰੱਖਿਆ ਏ। ਤੇ ਸਫਾਈ ਕਰਦਾ ਹੋਇਆ ਆਪਣਾ ਸੋਨੀ ਵੀਰ। ਇੱਧਰ ਇਹਨਾਂ ਦੀਆਂ ਕੱਟੀਆਂ ਨੂੰ ਵੀ ਰਜਾ ਕੇ ਪੂਰਾ ਤੁੰਨ ਕੇ ਖੜਾ ਦਿੱਤਾ ਏ। ਸੋ ਇਹਨਾਂ ਸਾਰੀਆਂ ਮੱਝਾਂ ਦੀ ਚੁਆਈ ਕਰ ਲਈ ਏ। ਇਹ ਆਪਣੀ ਫੋਰਚੂਨਰ ਵੀ ਲੱਦ ਲਈ ਏ ਪੂਰੀ ਨੱਕੋ ਨੱਕ ਗੋਬਰ ਨਾਲ। ਆ ਤਾਜ਼ੀਆਂ ਮੱਝਾਂ ਇਹਨਾਂ ਦੀ ਚੁਆਈ ਕਰਕੇ ਹਟੀਆਂ ਹੁਣੇ ਹੁਣੇ। ਤੇ ਆ ਦੇਖੋ, ਆ ਖੁਰਲੀ ਵਿੱਚ ਇਹਨਾਂ ਨੂੰ ਹਰਾ ਪਾ ਕੇ, ਦਵਾਈ ਪਾ ਕੇ ਆ ਖਾ ਰਹੀਆਂ ਨੇ ਸਾਰੀਆਂ। ਇੱਧਰ ਆਪਣੀਆਂ ਵਾਖੜ ਮੱਝਾਂ ਦੀ ਚੁਆਈ ਵੀ ਕਰ ਦਿੱਤੀ ਹੈ, ਇੱਕ ਦੋ ਰਹਿ ਗਈ ਹੈ ਬਸ, ਉਹ ਵੀ ਕਰਨੀ ਲੱਗੇ ਆ।
ਆਹ ਦਾਣੇ ਵਾਲਾ ਚ ਬੱਚਾ ਤੇ ਇੱਧਰ ਹੀ ਨਾ ਸਾਰੀਆਂ ਮੱਝਾਂ ਦੀ ਚੁਆਈ ਕਰ ਕਰਕੇ ਇਹਨਾਂ ਨੂੰ ਹਰਾ ਪਾ ਕੇ ਪੂਰਾ ਰਜਾਇਆ ਹੋਇਆ। ਕੱਟੀਆਂ ਸਾਰੀਆਂ, ਇਹਨਾਂ ਨੂੰ ਵੀ ਹਰਾ ਪਾ ਕੇ ਪੂਰਾ ਦਵਾਈ ਬੂਟੀ ਪਾ ਕੇ ਰਾਜੀ ਕਰਿਆ ਹੋਇਆ ਹੈ ਆਪਣੇ ਸੋਨੀ ਵੀਰ ਨੇ ਤੇ ਪ੍ਰਭ ਨੇ। ਇਹ ਝੋਟਾ। ਸੋ ਆਪਾਂ ਰੋਜ਼ ਹੀ ਇਵੇਂ ਵੀਡੀਓ ਪਾਇਆ ਕਰਾਂਗੇ ਆਪਣੀ, ਸ਼ਾਮ ਟਾਈਮ ਵੀ, ਸਵੇਰ ਟਾਈਮ ਵੀ ਤੇ ਦਿਨ 'ਚ ਵੀ। ਇੱਧਰ ਆਪਾਂ ਤੁਹਾਨੂੰ ਬਾਹਰ ਦਾ ਵਿਊ ਦਿਖਾਉਂਦੇ ਆ। ਤੇ ਠੰਡ ਕਰਕੇ ਪੱਲੜ ਲਾਏ ਆ, ਠੰਡ ਵੀ ਅੰਦਰ ਨਿੱਘ ਬਣੀ ਰਹੇ। ਇਹ ਸਾਰਾ ਆ ਆਪਣੀ ਨੌਕਰੀ ਹੈ, ਇਹਦੇ ਤੇ ਅਸੀਂ ਹਰਾ ਲੈ ਕੇ ਆਉਂਦੇ ਆ, ਕੱਖ ਲੈ ਕੇ ਆਉਂਦੇ ਆ ਤੇ ਉਹ ਟੋਕੇ ਵਾਲੀ ਮਸ਼ੀਨ ਹੈ। ਹੁਣ ਰਾਤ ਦਾ ਟਾਈਮ ਹੈ, ਚੰਗੀ ਤਰ੍ਹਾਂ ਦਿਖਣੀ ਨਹੀਂ, ਦਿਨ 'ਚ ਇਹਦੀ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਹ ਸਾਡੇ ਚੈਨਲ ਸਰਪੰਚ ਡੇਅਰੀ ਫਾਰਮ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ।
ਠੀਕ ਹੈ ਜੀ। ਤੇ ਉਹਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ, ਜਿਵੇਂ ਮਰਜ਼ੀ ਕਰੋ, ਚਾਹੇ ਇਹ ਮਨਮੀਤ ਦਾ ਢਿੱਡ ਫੈਂਕ ਕੇ ਮਾਰੋ, ਚਾਹੇ ਕੁਝ ਮਰਜ਼ੀ ਕਰੋ, ਬਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਧੰਨਵਾਦ। ਬੋਰ ਦੀ ਐਂਡ ਕਰ।